ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਤੁਹਾਨੂੰ ਅੱਜ ਤਲਵੰਡੀ ਸਾਬੋ ਟਰੈਕਟਰ ਮੇਲਾ ਦਿਖਾਉਣ ਲੱਗੇ ਹਾਂ ਜੀ। ਤੁਹਾਡੇ ਵਾਸਤੇ ਲੈ ਕੇ ਆਏ ਜੀ ਆਇਸ਼ਰ ਪੰਜ ਸੌ ਇਕਵੰਜਾ, ਅੱਗੇ ਲੋਡਰ ਲੱਗਿਆ ਹੋਇਆ ਜੀ ਕੰਪਨੀ ਦਾ। ਤੇ ਟਰੈਕਟਰ ਦੀ ਕੰਡੀਸ਼ਨ ਵੀ ਦੇਖ ਲਓ, ਲੋਡਰ ਦੀ ਵੀ ਦੇਖ ਲਓ ਜੀ। ਟਰੈ- ਟਾਇਰ ਟਰੈਕਟਰ ਦੇ ਨੱਬੇ ਪੈਸੇ ਸੋਲਾਂ ਨੌਂ ਅਠਾਈ ਦੇ ਜੀ। ਤੇ ਲੋਡਰ ਵੀ ਕੰਪਨੀ ਦਾ ਲੱਗਿਆ ਹੋਇਆ ਜੀ। ਫਿਟਿੰਗ ਫੂਟਿੰਗ ਦੇਖ ਲਓ ਲੋਡਰ ਦੀ। ਆਇਸ਼ਰ ਪੰਜ ਸੌ ਇਕਵੰਜਾ ਸਮੇਤ ਲੋਡਰ, ਦੋ ਹਜ਼ਾਰ ਬਾਈ ਮਾਡਲ ਹੈ ਇਹ। ਫਿਟਿੰਗ ਫੂਟਿੰਗ ਦੇਖ ਲਓ, ਕੰਪਨੀ ਦੀ ਫਿਟਿੰਗ ਹੈ ਜੀ, ਕੰਪਨੀ ਫਿਟਿੰਗ ਹੈ। ਦੋ ਹਜ਼ਾਰ ਬਾਈ ਮਾਡਲ ਹੈ, ਨੌਂ ਲੱਖ ਰੁਪਈਆ ਮੰਗਦੇ ਆ ਬਾਈ। ਕਿਸੇ ਵੀਰ ਨੇ ਲੈਣਾ ਹੋਵੇ ਤੇ ਤੁਹਾਨੂੰ ਬਾਈ ਦਾ ਮੋਬਾਈਲ ਨੰਬਰ ਵੀ ਦੱਸ ਦਿੰਨੇ ਆ। ਸਟਿੱਕਰ ਲੱਗਿਆ ਹੋਇਆ ਬਾਈ ਦਾ, ਮਨਪ੍ਰੀਤ ਸਿੰਘ ਤੇ ਹਰਪ੍ਰੀਤ ਸਿੰਘ। ਮੋਬਾਈਲ ਨੰਬਰ ਨੋਟ ਕਰ ਲਓ, ਪੰਜ ਸੱਤ ਅੱਠ ਨੌਂ ਚਾਰ ਉਨੱਤੀ ਨੌਂ ਉਣੰਜਾ ਮਨਪ੍ਰੀਤ ਸਿੰਘ, ਹਰਪ੍ਰੀਤ ਸਿੰਘ ਚੁਰਾਨਵੇਂ ਸੱਤ ਤਿਰਾਸੀ ਪੈਂਤੀ ਛੇ ਸੌ ਸਤਾਰਾਂ, ਇਹ ਬਾਈ ਦਾ ਮੋਬਾਈਲ ਨੰਬਰ ਹੈ। ਪਿੰਡ ਆਨੰਦਗੜ੍ਹ ਆ ਬਾਈ ਦਾ, ਮਾਨਸਾ ਜ਼ਿਲ੍ਹੇ 'ਚ। ਕਿਸੇ ਵੀਰ ਨੇ ਲੈਣਾ ਹੋਵੇ, ਬਾਈ ਨਾਲ ਕੰਟੈਕਟ ਕਰ ਲਿਓ ਤੁਸੀਂ ਇਹ ਨੰਬਰ ਤੇ। ਟਰੈਕਟਰ ਦੇ ਟਾਇਰ ਨੱਬੇ ਪਚਾਨਵੇਂ ਪੈਸੇ ਹੈਗੇ। ਟਰੈਕਟਰ ਪੂਰਾ ਸਾਫ ਸੁਥਰਾ, ਦੋ ਹਜ਼ਾਰ ਬਾਈ ਮਾਡਲ ਹੈ, ਨੌਂ ਲੱਖ ਰੁਪਏ ਮੰਗਦੇ ਬਾਈ। ਘੱਟ ਵੱਧ ਤੁਸੀਂ ਜਿਹੜਾ ਕੁਝ ਕਰਨਾ ਹੋਇਆ, ਬਾਈ ਨਾਲ ਫੋਨ ਤੇ ਗੱਲ ਕਰ ਲਿਓ, ਨੰਬਰ ਤੁਹਾਨੂੰ ਦੱਸਤਾ। ਇਸ ਤੋਂ ਬਾਅਦ ਤੁਹਾਡੇ ਵਾਸਤੇ ਲੈ ਕੇ ਆਏ ਜੀ ਅੱਠ ਸੌ ਪਚਵੰਜਾ ਸਵਰਾਜ, ਦੋ ਹਜ਼ਾਰ ਬਾਰਾਂ ਮਾਡਲ ਹੈ, ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਏ ਰੇਟ ਹੈ। Power steering, double distributor ਹੈ, ਪਾਵਰ ਸਟੀਅਰਿੰਗ ਹੈ, ਦੋ ਹਜ਼ਾਰ ਬਾਰਾਂ ਮਾਡਲ ਹੈ। ਟਾਇਰ ਟਰੈਕਟਰ ਦੇ ਪਚੱਤਰ ਪੈਸੇ ਐਮਆਰਐਫ ਦੇ। ਦੋ ਹਜ਼ਾਰ ਬਾਰਾਂ ਮਾਡਲ ਹੈ, ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਏ ਰੇਟ ਹੈ ਇਸ ਦਾ। ਚਾਰ ਸਟਾਰ ਰਿਵਰਸ ਪੀਟੀਓ। ਇਸ ਤੋਂ ਬਾਅਦ ਆ ਗਿਆ ਜੀ ਅੱਠ ਸੌ ਪਚਵੰਜਾ ਸਵਰਾਜ, ਦੋ ਹਜ਼ਾਰ ਸੱਤ ਮਾਡਲ ਹੈ, ਤਿੰਨ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਰੇਟ ਹੈ ਇਸ ਦਾ। ਪੀਬੀ ਤੇਰਾਂ ਸੰਗਰੂਰ ਦਾ ਨੰਬਰ ਹੈ। ਟਰੈਕਟਰ ਦੇ ਅਗਲੇ ਟਾਇਰ ਅਪੋਲੋ ਦੇ ਨੱਬੇ ਪਚਾਨਵੇਂ ਪੈਸੇ ਹੈ, ਬੈਕ ਟਾਇਰ ਜੇ ਕੇ ਸੋਨਾ ਨੰਬਰ ਇੱਕ ਦੇ ਪਚੱਤਰ ਪੈਸੇ ਹੈ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ। ਦੋ ਹਜ਼ਾਰ ਸੱਤ ਮਾਡਲ ਹੈ, ਤਿੰਨ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਰੇਟ ਹੈ।
ਤਿੰਨ ਸਟਾਰ ਹੈ, ਐਫਈ ਸਵਰਾਜ ਅੱਠ ਸੌ ਪਚਵੰਜਾ। ਇਸ ਤੋਂ ਬਾਅਦ ਆ ਗਿਆ ਜੀ ਫਾਰਮ ਟਰੈਕ ਸੱਠ, ਦੋ ਹਜ਼ਾਰ ਦਸ ਮਾਡਲ ਹੈ, ਪਾਵਰ ਸਟੀਅਰਿੰਗ ਹੈ। ਦੋ ਹਜ਼ਾਰ ਦਸ model, power steering, farm track ਸੱਠ, ਪੀਬੀ ਪੰਤਾਲੀ ਨੰਬਰ ਹੈ, ਤਲਵੰਡੀ ਸਾਬੋ ਦਾ, ਦੋ ਹਜ਼ਾਰ ਦਸ ਮਾਡਲ, ਤਿੰਨ ਲੱਖ ਪੈਂਤੀ ਹਜ਼ਾਰ ਰੁਪਏ ਰੇਟ ਹੈ। ਪੇਂਡੂ ਟਰੈਕਟਰ ਹੈ, ਕਿਸੇ ਜ਼ਿਮੀਂਦਾਰ ਦਾ ਟਰੈਕਟਰ ਹੈ। ਪੰਤਾਲੀ ਪੈਸੇ ਟਾਇਰ ਪਿਛਲੇ ਆ, ਅਗਲੇ ਟਾਇਰ ਹੈਗੇ ਤੀਹ ਕੁ ਪੈਸੇ। ਕਿਸੇ ਵੀਰ ਨੇ ਲੈਣਾ ਹੋਇਆ, ਮੋਬਾਈਲ ਨੰਬਰ ਬਾਈ ਦਾ ਆਪਾਂ ਦੇ ਦਿਆਂਗੇ। ਦੋ ਹਜ਼ਾਰ ਦਸ ਮਾਡਲ ਹੈ, ਤਿੰਨ ਲੱਖ ਤੇ ਪੈਂਤੀ ਹਜ਼ਾਰ ਰੁਪਏ ਰੇਟ ਹੈ, ਪਾਵਰ ਸਟੀਅਰਿੰਗ ਹੈ। ਤੇ ਇਸ ਤੋਂ ਬਾਅਦ ਆ ਗਈ ਜੀ ਇੰਡੋ ਫਾਰਮ ਤੀਹ ਪਚਵੰਜਾ, ਦੋ ਹਜ਼ਾਰ ਤੇਈ ਮਾਡਲ ਹੈ, ਚਾਰ ਲੱਖ ਤੇ ਪਚਾਸੀ ਹਜ਼ਾਰ ਰੁਪਏ ਰੇਟ ਹੈ। ਟਰੈਕਟਰ ਦੀ ਕੰਡੀਸ਼ਨ ਸ਼ੋਰੂਮ ਕੰਡੀਸ਼ਨ ਹੈ। ਤੀਹ ਪਚਵੰਜਾ ਐਨ ਵੀ, ਤੀਹ ਪਚਵੰਜਾ ਡਬਲ ਕਲੱਚ ਤੇ ਚੌਦਾਂ ਨੌਂ ਅਠਾਈ ਦੇ ਟਾਇਰ ਹੈ। ਐਮਆਰਐਫ ਦੇ ਨੱਬੇ ਪਚਾਨਵੇਂ ਪੈਸੇ ਟਾਇਰ ਪਏ ਹੈਗੇ। ਟਰੈਕਟਰ ਟੌਪ ਵਾਲਾ ਮਾਡਲ ਹੈ, ਪਾਵਰ ਸਟੀਅਰਿੰਗ ਹੈ, double pump, double distributor, double pump, power steering, double distributor। ਇਸ ਤੋਂ ਬਾਅਦ ਆ ਗਿਆ ਜੀ ਅਰਜਨ ਛੇ ਸੌ ਪੰਜ, ਮਹਿੰਦਰਾ ਛੇ ਸੌ ਪੰਜ ਨੋਵੋ, ਦੋ ਹਜ਼ਾਰ ਵੀਹ ਮਾਡਲ ਹੈ, ਛੇ ਲੱਖ ਤੇ ਪਚਾਸੀ ਹਜ਼ਾਰ ਰੁਪਇਆ ਡਿਮਾਂਡ ਹੈ ਇਸ ਦੀ। ਟਰੈਕਟਰ ਦੀ ਕੰਡੀਸ਼ਨ ਫੁੱਲ ਸਾਫ਼ ਹੈ ਤੇ ਛੂਟ ਦੇ ਦਾਂਗੇ ਵਧੀਆ ਟਰੈਕਟਰਾਂ ਚੋਂ। ਜੇ ਕਿਸੇ ਵੀਰ ਨੇ ਲੈਣਾ ਹੋਇਆ, ਆਪਣੇ ਨਾਲ ਕੰਟੈਕਟ ਕਰ ਲਿਓ। ਨਾਲ ਦੇ ਟਾਇਰ ਹੈਗੇ ਜੀ ਪਚੱਤਰ ਅੱਸੀ ਪੈਸੇ, ਸੋਲਾਂ ਨੌਂ ਅਠਾਈ ਦੇ। ਅਰਜਨ ਨੋਵੋ ਛੇ ਸੌ ਪੰਜ D I I, ਤਿੰਨ ਸਪੀਡ ਹੈ। ਟਰੈਕਟਰ ਪੂਰਾ ਸਾਫ ਸੁਥਰਾ, ਸਾਰਾ ਓਰੀਜਨਲ ਹੈ। ਛੇ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈ ਇਸ ਦੀ ਤੇ ਘੱਟ ਵੱਧ ਕਰ ਲਾਂਗੇ। ਫੋਨ ਤੇ ਕੰਟੈਕਟ ਕਰ ਲਿਓ ਆਪਣੇ ਨਾਲ, ਆ ਜਾਓ ਆਪਣੇ ਕੋਲੇ। ਇਸ ਤੋਂ ਬਾਅਦ ਆ ਗਿਆ ਜੀ ਅੱਠ ਸੌ ਪਚਵੰਜਾ, ਸੌਰੀ, ਫਾਰਮ ਟਰੈਕ ਸੱਠ, ਦੋ ਹਜ਼ਾਰ ਸੋਲਾਂ ਮਾਡਲ ਹੈ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਰੇਟ ਹੈ। ਕਨੋਪੀ ਛਤਰੀ ਲੱਗੀ ਹੋਈ ਹੈ। ਫਰੰਟ ਟਾਇਰ ਗੁੱਡੀਅਰ ਦੇ ਨਵੇਂ, ਬੈਕ ਟਾਇਰ ਐਮਆਰਐਫ ਦੇ ਪਚਾਸੀ ਪੈਸੇ। ਟਰੈਕਟਰ ਦੀ ਕੰਡੀਸ਼ਨ ਪੂਰੀ ਸਾਫ਼ ਹੈ। ਫਾਰਮ ਟਰੈਕ ਸੱਠ, ਦੋ ਹਜ਼ਾਰ ਸੋਲਾਂ ਮਾਡਲ ਹੈ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਰੇਟ ਹੈ, ਪੀਬੀ ਪੈਂਹਠ ਨੰਬਰ ਹੈ ਤੇ ਵਧੀਆ ਛੂਟ ਕਰਦੇ ਆ। ਜੇ ਕਿਸੇ ਵੀਰ ਨੇ ਲੈਣਾ ਹੋਇਆ, ਆਪਣਾ ਕੰਟੈਕਟ ਕਰ ਲਿਓ। ਇਸ ਤੋਂ ਬਾਅਦ ਆ ਗਿਆ ਜੀ ਸੋਨਾਲੀਕਾ D I ਪੰਜਾਹ, ਸਿਕੰਦਰ ਵਾਲਾ ਮਾਡਲ ਹੈ ਤੇ ਬਵੰਜਾ H P ਚ, ਪਾਵਰ ਪਲੱਸ H D M, ਬਵੰਜਾ H P, D I ਪੰਜਾਹ, ਦੋ ਹਜ਼ਾਰ ਵੀਹ ਮਾਡਲ ਹੈ। ਟਾਇਰਾਂ ਟੂਰਾਂ ਦੀ ਕੰਡੀਸ਼ਨ ਦੇਖ ਲਓ, ਪਚਾਸੀ ਨੱਬੇ ਪੈਸੇ ਟਾਇਰ ਹੈ।
ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ, ਪੂਰਾ ਸਾਫ ਸੁਥਰਾ, ਦੋ ਹਜ਼ਾਰ ਵੀਹ ਮਾਡਲ ਹੈ ਤੇ ਪੰਜ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ ਇਸ ਦੀ ਤੇ ਲੋਨ ਹੋ ਜੂ ਇਸ ਤੇ ਚਾਰ ਤੋਂ ਸਾਢੇ ਚਾਰ ਲੱਖ ਰੁਪਈਆ। ਸਾਰੇ ਟਰੈਕਟਰਾਂ ਤੇ ਜਿਹੜੇ ਉੱਚੇ ਮਾਡਲ ਹੈ, ਲੋਨ ਹੋ ਜੂ ਵੀਰੇ। ਕਿਸੇ ਵੀਰ ਨੇ ਲੋਨ ਕਰਵਾਉਣਾ ਹੋਇਆ ਤੇ ਲੋਨ ਵੀ ਆਪਾਂ ਕਰਵਾ ਕੇ ਦੇ ਦਾਂਗੇ। ਦੋ ਹਜ਼ਾਰ ਵੀਹ ਮਾਡਲ, ਪੰਜ ਲੱਖ ਪੈਂਤੀ ਹਜ਼ਾਰ ਰੁਪਈਆ ਰੇਟ ਹੈ। Power steering, double clutch, double distributor, top ਵਾਲਾ ਮਾਡਲ ਹੈ, ਬਵੰਜਾ ਐਚਪੀ। ਇਸ ਤੋਂ ਬਾਅਦ ਫਿਰ ਆ ਗਿਆ ਜੀ ਅੱਠ ਸੌ ਪਚਵੰਜਾ ਸਵਰਾਜ, ਦੋ ਹਜ਼ਾਰ ਉੱਨੀ ਮਾਡਲ ਹੈ, ਛੇ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਰੇਟ ਹੈ ਇਸਦਾ। ਟਰੈਕਟਰ ਸਾਰਾ ਓਰੀਜਨਲ ਹੈ ਵੀ। ਅਗਲੇ ਟਾਇਰ ਪਚੱਤਰ ਅੱਸੀ ਪੈਸੇ ਗੁੱਡੀਅਰ ਦੇ ਤੇ ਬੈਕ ਟਾਇਰ ਗੁੱਡੀਅਰ ਦੇ ਪਚੱਤਰ ਅੱਸੀ ਪੈਸੇ ਬੈਕ ਟਾਇਰ ਹੈਗੇ ਆ ਜੀ ਇਸ ਦੇ। ਟਰੈਕਟਰ ਸਾਰਾ ਓਰੀਜਨਲ ਹੈਗਾ, ਦੋ ਹਜ਼ਾਰ ਉੱਨੀ ਮਾਡਲ ਹੈ, ਛੇ ਲੱਖ ਪੰਦਰਾਂ ਹਜ਼ਾਰ ਰੁਪਈਆ ਰੇਟ ਹੈ। ਟਰੈਕਟਰ ਪੂਰਾ ਸਾਫ ਸੁਥਰਾ, ਸਾਰਾ ਓਰੀਜਨਲ, ਪੰਜਾਬ ਨੰਬਰ ਹੈ, ਪੀਬੀ ਇਕਵੰਜਾ ਸਰਦੂਲਗੜ੍ਹ ਦਾ ਨੰਬਰ ਹੈ। ਕਿਸੇ ਵੀਰ ਨੇ ਲੈਣਾ ਹੋਵੇ ਤਾਂ ਆਪਣੇ ਨਾਲ ਕੰਟੈਕਟ ਕਰ ਲਿਓ। ਟਰੈਕਟਰ ਰਿਵਰਸ ਪੀਟੀਓ, ਪੂਰਾ ਸਾਫ ਸੁਥਰਾ, ਦੋ ਹਜ਼ਾਰ ਉੱਨੀ ਮਾਡਲ। ਕੰਡੀਸ਼ਨ ਚੈੱਕ ਕਰ ਲਓ ਤੁਸੀਂ, ਸ਼ੀਸ਼ੇ ਵਾਂਗੂ ਚਮਕਦਾ ਟਰੈਕਟਰ। ਇਸ ਤੋਂ ਬਾਅਦ ਆ ਗਿਆ ਜੀ ਨਿਊ ਹੋਲੈਂਡ ਛੱਤੀ ਤੀਹ ਸੁਪਰ, ਦੋ ਹਜ਼ਾਰ ਬਾਰਾਂ ਮਾਡਲ ਹੈ, ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਰੇਟ ਹੈ ਇਸਦਾ। ਟਰੈਕਟਰ ਪੂਰਾ ਸਾਫ ਸੁਥਰਾ ਹੈ, ਸਾਰਾ ਓਰੀਜਨਲ ਹੈ। ਛੱਤੀ ਤੀਹ ਸੁਪਰ ਨਿਊ ਹੋਲੈਂਡ, ਸਾਰਾ ਓਰੀਜਨਲ ਟਰੈਕਟਰ ਹੈਗਾ। ਅਗਲੇ ਟਾਇਰ ਪਚੱਤਰ ਅੱਸੀ ਪੈਸੇ ਗੁੱਡੀਅਰ ਦੇ, ਪਿਛਲੇ ਟਾਇਰ ਪਚਾਸੀ ਨੱਬੇ ਪੈਸੇ ਹੈਗੇ ਆ ਜੀ, ਸੋਲਾਂ ਨੌਂ ਅਠਾਈ ਦੇ ਐਮਆਰਐਫ ਦੇ, ਸੋਲਾਂ ਨੌਂ ਅਠਾਈ ਐਮਆਰਐਫ, ਛੱਤੀ ਤੀਹ, ਸਾਰਾ ਓਰੀਜਨਲ, ਤਿੰਨ ਸਪੀਡ ਹੈ। ਐਚ ਆਰ ਪੱਚੀ ਡੱਬਵਾਲੀ ਦਾ ਨੰਬਰ ਹੈ। ਐਨਓਸੀ ਮਿਲ ਜੂ ਕਿਸੇ ਵੀਰ ਨੇ ਲੈਣੀ ਹੋਵੇ ਪੰਜਾਬ 'ਚ ਵੀ। ਤੇ ਸਾਰਾ ਓਰੀਜਨਲ ਟਰੈਕਟਰ, ਪੂਰਾ ਸਾਫ ਸੁਥਰਾ ਟਰੈਕਟਰ ਹੈ, ਕੋਕਾ ਪੀਸ ਹੈ ਟਰੈਕਟਰ, ਸਾਰਾ ਓਰੀਜਨਲ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ, ਸਾਰਾ ਸਾਫ ਸੁਥਰਾ ਟਰੈਕਟਰ ਹੈ। ਛੱਤੀ ਤੀਹ ਤਿੰਨ ਸਪੀਡ, ਮਗਰਾੜ ਮਗਰੂੜ ਐਨ ਪਏ ਜਮਾ ਚਿੱਟੇ ਚਿੱਟੇ ਸ਼ੀਸ਼ੇ ਵਰਗੇ। ਇਸ ਤੋਂ ਬਾਅਦ ਆ ਗਿਆ ਜੀ ਫਿਰ ਸੱਤ ਸੌ ਚੁਤਾਲੀ ਸਵਰਾਜ, ਦੋ ਹਜ਼ਾਰ ਸੋਲਾਂ ਮਾਡਲ ਹੈ, ਪੰਦਰਾਂ ਮਾਡਲ ਹੈ, ਸੋਲਾਂ ਦੀ ਕਾਪੀ ਹੈ, ਚਾਰ ਲੱਖ ਅਠਾਨਵੇਂ ਹਜ਼ਾਰ ਰੁਪਏ ਰੇਟ ਹੈ। ਟਰੈਕਟਰ ਇਹ ਵੀ ਪੂਰਾ ਸਾਫ ਸੁਥਰਾ, ਟਾਇਰ ਇਸ ਦੇ ਹੈਗੇ ਜੀ ਪਚੱਤਰ ਪੈਸੇ, ਅਗਲੇ ਅਪੋਲੋ ਦੇ ਆ, ਪਿਛਲੇ ਵੀ ਅਪੋਲੋ ਦੇ ਟਾਇਰ ਆ ਪਚੱਤਰ ਪੈਸੇ। ਟਰੈਕਟਰ ਪੂਰਾ ਸਾਫ ਸੁਥਰਾ ਹੈ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਸੋਲਾਂ ਦੀ ਕਾਪੀ ਹੈ, ਪੰਜਾਬ ਨੰਬਰ ਹੈ, ਚਾਰ ਲੱਖ ਅਠਾਨਵੇਂ ਹਜ਼ਾਰ ਰੁਪਏ ਰੇਟ ਹੈ। ਤੇ ਇਸ ਤੋਂ ਬਾਅਦ ਆਪਣੇ ਕੋਲੇ ਇੱਕ ਹੈਗਾ ਜੀ ਫਾਰਮ ਟਰੈਕ ਪੰਤਾਲੀ, ਤੁਹਾਨੂੰ ਦਿਖਾਉਣ ਲੱਗੇ ਹਾਂ ਜੀ। ਫਾਰਮ ਟਰੈਕ ਪੰਤਾਲੀ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਤਿੰਨ ਲੱਖ ਪਚੱਤਰ ਹਜ਼ਾਰ ਰੁਪਏ ਰੇਟ ਹੈ। ਟਰੈਕਟਰ ਸਾਰਾ ਓਰੀਜਨਲ ਹੈ ਵੀ, ਕਿਤੋਂ ਪੇਂਟ ਸ਼ੇਂਟ ਨਹੀਂ ਹੋਇਆ, ਕੋਕਾ ਪੀਸ ਹੈ, ਜਮਾਂ ਨਵਾਂ ਟਰੈਕਟਰ।
ਦੋ ਹਜ਼ਾਰ ਪੰਦਰਾਂ ਮਾਡਲ, ਕਿਤੇ ਚਾਬੀ ਨਹੀਂ ਲੱਗੀ ਟਰੈਕਟਰ ਦੇ ਹਜੇ ਤੱਕ। ਸਾਰਾ ਓਰੀਜਨਲ ਟਰੈਕਟਰ ਹੈ, ਚਾਬੀ ਨਹੀਂ ਲੱਗੀ ਹਜੇ ਤੱਕ ਕਿਤੇ ਵੀ। ਦੋ ਹਜ਼ਾਰ ਪੰਦਰਾਂ ਮਾਡਲ, ਤਿੰਨ ਲੱਖ ਪਚੱਤਰ ਹਜ਼ਾਰ ਰੁਪਈਆ ਰੇਟ ਹੈ। ਸਾਦਾ ਸਟੀਅਰਿੰਗ ਹੈ ਟਰੈਕਟਰ ਤੇ, ਹਜੇ ਤੱਕ ਚਾਬੀ ਨਹੀਂ ਲੱਗੀ ਕਿਤੇ ਵੀ। ਅਪੋਲੋ ਦੇ ਟਾਇਰ ਹੈਗੇ ਜੀ ਪਚੱਤਰ ਅੱਸੀ ਪੈਸੇ, ਪਚੱਤਰ ਅੱਸੀ ਪੈਸੇ ਟਾਇਰ ਅਪੋਲੋ ਦੇ। ਸਾਰਾ ਓਰੀਜਨਲ ਟਰੈਕਟਰ ਹੈ, ਕਿਤੇ ਵੀ ਚਾਬੀ ਨਹੀਂ ਲੱਗੀ ਟਰੈਕਟਰ ਦੇ। ਦੋ ਹਜ਼ਾਰ ਪੰਦਰਾਂ ਮਾਡਲ ਹੈ ਇਹ। ਕਿਸੇ ਵੀਰ ਨੇ ਟਰੈਕਟਰ ਹੋਰ ਵੀ ਆਪਣੇ ਕੋਲੇ ਕਾਫੀ ਖੜੇ ਦਸ ਬਾਰਾਂ, ਜੇ ਕਿਸੇ ਵੀਰ ਨੇ ਹੋਰ ਟਰੈਕਟਰ ਲੈਣਾ ਹੋਵੇ ਤਾਂ ਆਪਣੇ ਨਾਲ ਕੰਟੈਕਟ ਕਰ ਲਿਓ। ਆਪਣਾ ਮੋਬਾਈਲ ਨੰਬਰ ਹੈਗਾ ਜੀ ਅਠਾਸੀ ਜ਼ੀਰੋ ਪੱਚੀ ਚਾਰ ਜ਼ੀਰੋ ਚਾਰ, ਅਠਾਸੀ ਜ਼ੀਰੋ ਪੱਚੀ ਚਾਰ ਜ਼ੀਰੋ ਚਾਰ ਮੋਬਾਈਲ ਨੰਬਰ ਆਪਣਾ। ਕਿਸੇ ਵੀਰ ਨੇ ਲੈਣਾ ਹੋਵੇ ਟਰੈਕਟਰ, ਕੋਈ ਵੇਚਣਾ ਹੋਵੇ, ਆਪਣੇ ਨਾਲ ਕੰਟੈਕਟ ਕਰ ਲਿਓ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਆਪਣੇ ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ।